ਰਾਤ ਹੋਈ ਉਹਦੀ ਯਾਦਾਂ ਨੇ ਮੈਨੂੰ ਘੇਰ ਲਿਆ, ਹਾਏ ਓਏ।
school ਦੀਆਂ ਕੁੜੀਆਂ ਅੱਗੇ ਮਾਰਦਾ ਸੀ ਫੁਕਰੀ, ਮੁੰਡੇ ਨੇ ਸਟੇਜ ਉੱਪਰ ਚੜ੍ਹ ਕੇ ਦਿਖਾਏ ਆਪਣੇ ਸਟੰਟ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਬੜੀ ਹੀ ਚਰਚਾ ਦਾ ਵਿਸ਼ਾ ਬਣ ਕੇ ਰਹਿ ਗਈ। ਪਲੱਸ ਟੂ ਕਲਾਸ ਦਾ ਇਹ ਮੁੰਡਾ ਜੋ ਕਿ ਦੋਸਤੋ ਨੱਚਣ ਟੱਪਣ ਦੇ ਵਿੱਚ ਬੇਹੱਦ ਬੜਾ ਸ਼ੌਕੀਨ ਸੀ, ਪਰ ਜਦੋਂ ਇਸ ਮੁੰਡੇ ਨੂੰ ਸਟੇਜ ਉੱਪਰ ਨੱਚਣ ਦੇ ਲਈ ਕਿਹਾ ਗਿਆ ਤਾਂ ਇਸ ਮੁੰਡੇ ਨੇ ਆਪਣੀ ਮਨਪਸੰਦ ਦਾ ਗੀਤ ਲਵਾਇਆ ਤੇ ਨੱਚਦੇ ਨੱਚਦੇ ਨੇ ਹੀ ਇਹੋ ਜਿਹੇ ਐਕਸ਼ਨ ਮਾਰੇ ਜੋ ਕਿ ਦੋਸਤੋ ਕੁਦਰਤ ਦਾ ਕਰਿਸ਼ਮਾ ਕਰਦੇ ਹਨ। ਉੱਥੇ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਕਿ ਪੰਪ ਇੱਕ ਬੜੀ ਹੀ ਕੁੱਤੀ ਚੀਜ਼ ਹਨ, ਜੋ ਕਿ ਪੰਪਾਂ ਦੇ ਵਿੱਚ ਆ ਕੇ ਇਸ ਮੁੰਡੇ ਨੂੰ ਪੂਰਾ ਹੋਸ਼ ਨਹੀਂ ਰਹੀ ਕਿ ਉਹ ਪ੍ਰੋਗਰਾਮ ਵਿੱਚ ਕੀ ਕਰ ਰਿਹਾ ਤੇ ਪੁੱਠੀਆਂ ਸਿੱਧੀਆਂ ਛਾਲਾਂ ਮਾਰੀਆਂ ਸਟੇਜ ਉੱਪਰ। ਤੁਸੀਂ ਇਸ ਵੀਡੀਓ ਬਾਰੇ ਦੋਸਤੋ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ।